ਅੱਜ ਕਰੀਬ 1212 ਵਜੇ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਜੋ ਜੁਲਫਾਨਾ ਦਾ ਵਿਅਕਤੀ ਹੈ ਜਮਨानगर ਹਰਿਆਣਾ ਦਾ ਰਹਿਣ ਵਾਲਾ ਹੈ ਉਹ ਗੁਰੂ ਰਾਮ ਦਾ ਸਰਾਂ ਦੀ ਦੂਜੀ ਮੰਜ਼ਲ ਤੇ ਛੜ ਗਿਆ ਉਹਦੇ ਹੱਥ ਦੇ ਵਿੱਚ ਆਰਿਆਂ ਦੀ ਰੋਡ ਸੀ ਜਦੋਂ ਜਸਵੀਰ ਸਿੰਘ ਸੇਵਾਦਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਆਪਣੇ ਜਿਹੜੀ ਹੱਥ 'ਚ ਰੋਡ ਫੜੀ ਸੀਗੀ ਉਹਦੇ ਨਾਲ ਜਸਵੀਰ ਸਿੰਘ ਤੇ ਉੱਥੇ ਜਿਹੜਾ ਅਟੈਕ ਕਰ ਦਿੱਤਾ ਤੇ ਫਿਰ ਉੱਥੇ ਹੋਰ ਸੰਗਤ ਅਤੇ ਸੇਵਾਦਾਰ ਹੋਰ ਸੀ ਜਦੋਂ ਉਹਨਾਂ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਹਨਾਂ ਦੇ ਉੱਤੇ ਵਿਹਮਲਾ ਕਰਕੇ ਤੇ ਉਹਨਾਂ ਦੇ ਮੌਜੂਦ ਸਟਾਫ ਵਾਲਿਆਂ ਨੇ ਜੇਤ ਤੋਂ ਬਾਅਦ ਸੰਗਤ ਨੇ ਤੇ ਸੇਵਾਦਾਰਾਂ ਵੱਲੋਂ ਉਹਨੂੰ ਕਿ ਪਕੜ ਲਿਆ ਗਿਆ ਤੇ ਪਕੜ ਕੇ ਉਹਦੀ ਕਟਵਾਰ ਕੀਤੀ ਵੀ ਗਈ ਹੈ ਉਹਨੂੰ ਪੁਲਿਸੇ ਵਾਲੇ ਕਰਦਾ ਜੋ ਸੇਵਾਦਾਰ ਜਸਵੀਰ ਸਿੰਘ ਦੇ ਬਿਆਨ ਤੇ ਮਕਦਮਾ ਨੰਬਰ 15 115 ਤੋਂ 118 ਬੀ ਐਨ ਐ ਜਿਹੜਾ ਥਾਣਾ ਕਤਵਾਲੀ ਵਿਕੇ ਦਰਜ ਕਰ ਦਿੱਤਾ ਗਿਆ ਤੇ ਅਗਲੀ ਤਫਤੀਸ਼ ਜਿਹੜੀ ਆ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਕੀਦੋਂ ਪੁੱਛਣ ਤੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਸ਼ਾਦੀਪੁਰ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਤੇ ਜਦੋਂ ਉਹ ਤੋਂ ਪੁੱਛੋ ਪਤਾ ਕੀਤਾ ਗਿਆ ਪੇ ਉਤੋਂ ਇਹ ਪਤਾ ਲੱਗਾ ਕਿ ਇਹ ਦੋ ਤਿੰਨ ਦਿਨ ਪਹਿਲੋਂ ਦਾ ਹੀ ਇਹ ਤੋਂ ਪਿੰਡ ਤੋਂ ਆਇਆ ਹੋਇਆ ਹੈ ਇੱਥੇ ਤੇ ਬਾਕੀ ਇਹਦੀ ਪੂਰੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੀ ਮਕਰਮਦਾਰੀ ਕਦੋਂ ਵਾ ਦੇ ਦੀ ਮਕਰਮਦਾਰੀ ਰੈਸ਼ਵੀ ਵਾ ਦਿੱਤੀ ਗਈ ਹੈ